ਇਹ ਬੂਟਾ ਕਰ ਸਕਦਾ ਹੈ CANCER ਠੀਕ, ਐਨੀ ਤਾਕਤ ਰੱਖਦਾ ਹੈ ਇਹ ਨਿੱਕਾ ਜਿਹਾ ਬੂਟਾ। ਚਾਹ 'ਚ ਏਦਾਂ ਮਿਲਾਉਣ ਨਾਲ CANCER ਛੂ-ਮੰਤਰ। CANCER ਇੱਕ ਅਜਿਹੀ ਬਿਮਾਰੀ ਜਿਸ ਦਾ ਨਾਮ ਸੁਣ ਕੇ ਹੀ ਰੂਹ ਕੰਬ ਜਾਂਦੀ ਹੈ, ਕਿਉਂਕਿ ਬਿਮਾਰੀ ਵੀ ਇੰਨੀ ਗੰਭੀਰ ਹੈ, ਇੰਨੀ ਕ੍ਰਿਟੀਕਲ ਇਸ ਦੀਆਂ ਜੋ ਨੇ ਸਿੰਪਟਮਸ ਜਦੋਂ ਸਰੀਰ ਦੇ ਵਿੱਚ ਆਉਂਦੇ ਨੇ ਤਾਂ ਬੰਦਾ ਅੰਦਰੋਂ ਹੀ ਅੰਦਰ ਬਹੁਤ ਜ਼ਿਆਦਾ ਟੁੱਟਦਾ ਜਾਂਦਾ ਹੌਲੀ-ਹੌਲੀ। ਤਾਂ ਕਈ ਵਾਰ ਤਾਂ ਇਸ ਦੇ ਲੱਛਣ ਪਹਿਲਾਂ ਨਜ਼ਰ ਹੀ ਨਹੀਂ ਆਉਂਦੇ, ਕਈ ਵਾਰ ਸਿੱਧਾ ਥਰਡ ਸਟੇਜ ਜਾਂ ਫੋਰਥ ਸਟੇਜ ਤੇ ਬੰਦੇ ਨੂੰ ਪਤਾ ਲੱਗਦਾ, ਉਦੋਂ ਹੱਥ ਬੰਦੇ ਦੇ ਕੁਝ ਨਹੀਂ ਰਹਿ ਜਾਂਦਾ। ਤਾਂ CANCER ਦਾ ਜਿਹੜਾ ਇਲਾਜ ਹੈ, ਅੱਜ ਕੱਲ੍ਹ ਤਾਂ ਬਹੁਤ ਸਾਰੇ ਅਜਿਹੇ ਆਧੁਨਿਕ ਟਰੀਟਮੈਂਟ ਆ ਗਏ ਨੇ ਕਿ ਬੰਦੇ ਨੂੰ ਇੰਨਾ ਮਹਿਸੂਸ ਨਹੀਂ ਹੁੰਦਾ, ਪਰ ਦਰਦਨਾਕ ਇਲਾਜ ਹੈ। ਕੀਮੋਥੈਰੇਪੀਜ਼ ਹੁੰਦੀਆਂ ਨੇ, ਬੰਦੇ ਦੇ ਸਰੀਰ ਦੇ ਸਾਰੇ ਵਾਲ ਉਤਰ ਜਾਂਦੇ ਨੇ, ਤਾਂ ਬੰਦਾ ਅੰਦਰੋਂ ਮੋਰਾਲ ਡਾਊਨ ਹੋਣਾ ਕਹਿ ਦਿੰਦੇ ਆ ਕਿ ਜਦੋਂ ਬੰਦਾ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦਾ ਤੇ ਕਿਤੇ ਨਾ ਕਿਤੇ ਉਸ ਨੂੰ ਇਹ ਮਹਿਸੂਸ ਹੁੰਦਾ ਹੈ ਕਿ ਮੈਂ ਕਿਸ ਸਿਚੁਏਸ਼ਨ ਦੇ ਵਿੱਚ ਪਹੁੰਚ ਗਿਆ ਜਾਂ ਮੇਰੇ ਨਾਲ ਕੀ ਹੋ ਰਿਹਾ ਜਾਂ ਮੈਂ ਕਿੰਨਾ ਹੀ ਬਿਮਾਰ ਹੋ ਗਿਆ। ਅੰਦਰੋਂ ਹੀ ਅੰਦਰ ਟੈਨਸ਼ਨ ਬੰਦੇ ਨੂੰ ਘੇਰਦੀ ਜਾਂਦੀ, ਬੰਦਾ ਝੁਰਦਾ ਜਾਂਦਾ ਹੈ। ਪਰ ਹੁਣ ਇੱਕ ਅਜਿਹਾ ਪੌਦਾ ਆ ਗਿਆ, ਇੱਕ ਅਜਿਹੇ ਪੌਦੇ ਬਾਰੇ ਤੁਹਾਨੂੰ ਦੱਸਾਂਗੇ ਜੋ CANCER ਨੂੰ ਠੀਕ ਕਰ ਸਕਦਾ ਹੈ। ਛੋਟਾ ਜਿਹਾ ਪੌਦਾ ਹੈ, ਉਸ ਨੂੰ ਚਾਹ ਦੇ ਵਿੱਚ ਮਿਲਾ ਕੇ ਪੀਣ ਦੇ ਨਾਲ ਬਹੁਤ ਫਾਇਦਾ ਮਿਲਦਾ ਤੇ ਹੋਰ ਵੀ ਕਿਸ ਤਰੀਕੇ ਦੇ ਨਾਲ ਇਸ ਦਾ ਸੇਵਨ ਕੀਤਾ ਜਾ ਸਕਦਾ, ਕਿਵੇਂ CANCER ਤੋਂ ਪਹਿਲਾਂ ਹੀ ਕਿਉਰ ਕੀਤਾ ਜਾ ਸਕਦਾ, ਬਚਿਆ ਜਾ ਸਕਦਾ, ਆਓ ਜਾਣਦੇ ਹਾਂ। ਲੈਮਨ ਗ੍ਰਾਸ ਲੈਮਨ ਗ੍ਰਾਸ ਦਾ ਪੌਦਾ ਔਸ਼ਧੀ ਗੁਣਾਂ ਦੇ ਨਾਲ ਭਰਪੂਰ ਹੁੰਦਾ ਹੈ। ਇਸ ਦੀ ਵਰਤੋਂ ਚਾਹ ਦੇ ਵਿੱਚ ਪ੍ਰਮੁੱਖ ਤੌਰ ਤੇ ਕੀਤੀ ਜਾਂਦੀ ਹੈ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਲੈਮਨ ਗ੍ਰਾਸ ਦੇ ਫਾਇਦਿਆਂ ਬਾਰੇ ਨਹੀਂ ਪਤਾ। ਆਓ ਜਾਣਦੇ ਹਾਂ ਕਿ ਲੈਮਨ ਗ੍ਰਾਸ ਦੇ ਸਾਡੀ ਸਿਹਤ ਲਈ ਕੀ ਕੀ ਫਾਇਦੇ ਨੇ। ਸਿਹਤ ਮਾਹਰ ਲੈਮਨ ਗ੍ਰਾਸ ਨੂੰ ਔਸ਼ਧੀ ਗੁਣਾਂ ਦੇ ਨਾਲ ਭਰਪੂਰ ਮੰਨਦੇ ਨੇ। ਲੈਮਨ ਗ੍ਰਾਸ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਐਂਟੀਆਕਸੀਡੈਂਟ ਪਾਏ ਜਾਂਦੇ ਨੇ, ਜੋ ਕਿ ਸਾਡੀ ਸਿਹਤ ਦੇ ਲਈ ਬਹੁਤ ਚੰਗੇ ਹੁੰਦੇ ਨੇ। ਲੈਮਨ ਗ੍ਰਾਸ ਐਂਟੀ ਫੰਗਲ ਅਤੇ ਐਂਟੀ ਬੈਕਟੀਰੀਅਲ ਗੁਣਾਂ ਨਾਲ ਵੀ ਭਰਪੂਰ ਹੁੰਦਾ ਹੈ। ਇਸ ਦੇ ਵਿੱਚ ਫਲੇਵੋਨੋਇਡਸ ਨਾਮ ਦਾ ਤੱਤ ਵੀ ਪਾਇਆ ਜਾਂਦਾ ਹੈ। ਇਸ ਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ ਨੇ। ਇਸ ਤੋਂ ਇਲਾਵਾ ਲੈਮਨ ਗ੍ਰਾਸ ਆਇਰਨ ਅਤੇ ਵਿਟਾਮਿਨ ਸੀ ਦਾ ਵੀ ਚੰਗਾ ਸਰੋਤ ਹੁੰਦਾ ਹੈ। ਲੈਮਨ ਗ੍ਰਾਸ ਔਸ਼ਧੀ ਗੁਣਾਂ ਦੇ ਨਾਲ ਭਰਪੂਰ ਹੋਣ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਸਿਹਤ ਸਮੱਸਿਆਵਾਂ ਤੋਂ ਰਾਹਤ ਦਿਵਾਉਂਦਾ ਹੈ। ਇਸ ਦਾ ਸੇਵਨ ਕਰਨ ਦੇ ਨਾਲ ਸਰੀਰ ਦਾ ਦਰਦ ਠੀਕ ਹੁੰਦਾ ਹੈ ਅਤੇ ਤੇਜ਼ ਬੁਖਾਰ ਦੇ ਵਿੱਚ ਰਾਹਤ ਮਿਲਦੀ ਹੈ। ਇਸ ਦੇ ਨਾਲ ਹੀ ਲੈਮਨ ਗ੍ਰਾਸ ਐਨੀਮਿਕ ਲੋਕਾਂ ਲਈ ਵੀ ਚੰਗਾ ਹੁੰਦਾ ਹੈ। ਇਹ ਸਰੀਰ ਦੇ ਵਿੱਚ ਹੀਮੋਗਲੋਬਿਨ ਦੀ ਮਾਤਰਾ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਖੇਤੀ ਵਿਗਿਆਨੀ ਡਾਕਟਰ ਧੀਰੂ ਕੁਮਾਰ ਤਿਵਾੜੀ ਦੱਸਦੇ ਨੇ ਕਿ ਲੈਮਨ ਗ੍ਰਾਸ ਸਿਟਰਿਕ ਕਿਸਮ ਦਾ ਪੌਦਾ ਹੁੰਦਾ ਹੈ। ਇਸ ਦੇ ਵਿੱਚ ਲਗਭਗ ਅਠਾਸੀ ਪਰਸੈਂਟ ਯਾਨੀ ਅਠਾਸੀ ਫੀਸਦੀ ਵਿਟਾਮਿਨ ਸੀ ਹੁੰਦਾ ਹੈ, ਜੋ ਐਂਟੀਆਕਸੀਡੈਂਟ ਦਾ ਕੰਮ ਕਰਦਾ ਹੈ।
ਜੇਕਰ ਕਿਸੇ ਨੂੰ ਗਠੀਆ, ਕਾਰਡੀਓ ਬਾਈਵੈਸਕੂਲਰ ਰੋਗ ਹੈ ਜਾਂ ਜ਼ੁਕਾਮ, ਖਾਂਸੀ ਅਤੇ ਫਲੂ ਦੀ ਅਕਸਰ ਸ਼ਿਕਾਇਤ ਰਹਿੰਦੀ ਹੈ, ਤਾਂ ਇਸ ਦਾ ਸੇਵਨ ਬਹੁਤ ਫਾਇਦੇਮੰਦ ਹੋ ਸਕਦਾ ਹੈ। ਇਸ ਦੇ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਲੈਮਨ ਗ੍ਰਾਸ ਕੈਂਸਰ ਵਰਗੀ ਲਾ ਇਲਾਜ ਬਿਮਾਰੀ ਦੇ ਲਈ ਵੀ ਗੁਣਕਾਰੀ ਹੈ। ਇਹ ਕੈਂਸਰ ਦੇ ਸੈੱਲਾਂ ਨੂੰ ਠੀਕ ਕਰਨ ਦੇ ਵਿੱਚ ਮਦਦਗਾਰ ਹੁੰਦਾ ਹੈ। ਸਿਹਤ ਦੇ ਨਾਲ ਨਾਲ ਕਿਸਾਨਾਂ ਲਈ ਵੀ ਲੈਮਨ ਗ੍ਰਾਸ ਦੀ ਖੇਤੀ ਫਾਇਦੇ ਵਾਲੀ ਹੈ। ਮਾਰਕੀਟ ਦੇ ਵਿੱਚ ਲੈਮਨ ਗ੍ਰਾਸ ਦੀ ਬਹੁਤ ਮੰਗ ਹੈ, ਤਾਂ ਕਿਸਾਨ ਇਸ ਵਿੱਚੋਂ ਚੰਗੀ ਕਮਾਈ ਕਰ ਸਕਦੇ ਨੇ। ਸੋ ਲੈਮਨ ਗ੍ਰਾਸ ਦਾ ਜੋ ਪੌਦਾ ਹੈ, ਇਸ ਦੇ ਬਹੁਤ ਸਾਰੇ ਸਾਡੇ ਸਰੀਰ ਦੇ ਲਈ ਫਾਇਦੇ ਨੇ ਅਤੇ ਸਭ ਤੋਂ ਵੱਡੀ ਬਿਮਾਰੀ ਕੈਂਸਰ ਵਰਗੀ ਬਿਮਾਰੀ ਨੂੰ ਵੀ ਠੀਕ ਕਰਨ ਦੇ ਵਿੱਚ ਲੈਮਨ ਗ੍ਰਾਸ ਫਾਇਦੇਮੰਦ ਹੈ, ਮਦਦ ਕਰ ਸਕਦਾ ਹੈ।